ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਅੰਜਲੀ। ਹੜ੍ਹ ਪੀੜਤਾਂ ਲਈ ਅਕਾਲ ਸਟੂਡੈਂਟ ਫੈਡਰੇਸ਼ਨ ਫਗਵਾੜਾ ਵੱਲੋਂ ਸਹਾਇਤਾ ਕਾਰਜ ਲਗਾਤਾਰ ਜਾਰੀ ਹਨ, ਜਿੱਥੇ ਬੀਤੇ ਦਿਨਾਂ ਤੋਂ ਫੈਡਰੇਸ਼ਨ ਦੀਆਂ ਟੀਮਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋੜਵੰਦਾਂ ਨੂੰ ਜ਼ਰੂਰੀ ਸਮਾਨ ਪਹੁੰਚਾ ਰਹੀਆਂ ਹਨ, ਉੱਥੇ ਹੀ ਅੱਜ ਗੁਰਦਾਸਪੁਰ ਇਲਾਕੇ ਦੇ ਵਿੱਚ ਪਸ਼ੂਆਂ ਲਈ ਫੀਡ ਭੇਜੀ ਗਈ। ਫੈਡਰੇਸ਼ਨ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਦੀਆਂ ਟੀਮਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕੈਂਪ ਲਗਾ ਕੇ ਬੈਠੀਆਂ ਹਨ ਤੇ ਲੋਕਾਂ ਦੀ ਲੋੜ ਅਨੁਸਾਰ ਹੀ ਸਮਾਨ ਉੱਥੇ ਪਹੁੰਚਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਇਸ ਵੇਲੇ ਗੁਰਦਾਸਪੁਰ ਵਿੱਚ ਪਸ਼ੂਆਂ ਦੀ ਫੀਡ ਦੀ ਮੰਗ ਸੀ, ਜਿਸ ਨੂੰ ਪੂਰਾ ਕਰਨ ਦੇ ਲਈ ਫਗਵਾੜਾ ਸ਼ਹਿਰ ਤੋਂ ਦੋ ਗੱਡੀਆਂ ਫੀਡ ਦੀਆਂ ਭੇਜੀਆਂ ਗਈਆਂ ਹਨ। ਫੈਡਰੇਸ਼ਨ ਆਗੂਆਂ ਦਾ ਕਹਿਣਾ ਹੈ ਕਿ ਇਹ ਸੇਵਾ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਲਗਾਤਾਰ ਜਾਰੀ ਰਹੇਗੀ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਭਾਰੀ ਨੁਕਸਾਨ ਕਈ ਇਲਾਕਿਆਂ 'ਚ ਹੋਇਆ ਹੈ। ਉਹਦੇ ਤਹਿਤ ਜਿਹੜੀ ਸੇਵਾ ਅਕਾਲ ਸਟੂਡੈਂਟ ਫੈਡਰੇਸ਼ਨ ਵੱਲੋਂ ਪਿਛਲੇ ਦਿਨਾਂ ਤੋਂ ਨਿਰੰਤਰ ਚੱਲ ਰਹੀ ਹੈ, ਜਿਸ ਦੌਰਾਨ ਪਿਛਲੇ ਦਿਨਾਂ ਦੇ ਵਿੱਚ ਜ਼ਰੂਰਤ ਦਾ ਸਮਾਨ, ਤਰਪਾਲਾਂ, ਮੱਛਰਦਾਨੀਆਂ ਵਗੈਰਾ ਸਾਰਾ ਜੋ ਵੀ ਜ਼ਰੂਰਤ ਦਾ ਸਮਾਨ ਜਿਹੜਾ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਉਹਨਾਂ ਵਿੱਚ ਵੰਡਿਆ ਗਿਆ ਸੀਗਾ। ਅੱਜ ਜਿਹੜਾ ਅਸੀਂ ਗੁਰਦਾਸਪੁਰ ਦੇ ਇਲਾਕੇ ਦੇ ਸਾਡੀਆਂ ਟੀਮਾਂ ਜਿੱਥੇ ਉੱਥੇ ਬੈਠੀਆਂ ਕੈਂਪ ਲਾ ਕੇ, ਜਿਹੜੀ ਰਿਕੁਆਇਰਮੈਂਟ ਆਈ ਹੈ ਉੱਥੋਂ ਕਿ ਪਸ਼ੂਆਂ ਦੀ ਜਿਹੜੀ ਫੀਡ ਹੈ ਉੱਥੇ ਪਹੁੰਚਾਈ ਜਾਵੇ, ਅੱਜ ਉਹਦੇ ਤਹਿਤ ਅਸੀਂ ਫਗਵਾੜੇ ਤੋਂ ਸਾਰੀ ਟੀਮ ਰਲ ਕੇ ਦੋ ਗੱਡੀਆਂ ਜਿਹੜੀਆਂ ਫੀਡ ਦੀਆਂ ਪਸ਼ੂਆਂ ਵਾਸਤੇ ਉੱਥੇ ਲੈ ਕੇ ਜਾ ਰਹੇ ਹਾਂ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਆਪਣੇ ਤੌਰ ਤੇ ਆਪਣੇ ਹਿਸਾਬ ਨਾਲ ਸਾਰਾ ਸਮਾਨ ਨਾ ਲਿਜਾਇਆ ਜਾਵੇ। ਜੋ ਉੱਥੇ ਰਿਕੁਆਇਰਮੈਂਟ ਆਂਦੀ ਹੈ, ਜੋ ਉੱਥੇ ਸਾਨੂੰ ਸੰਪਰਕ ਕਰਕੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹੀ ਲਿਜਾਈ ਜਾਵੇ, ਕਿਉਂਕਿ ਰਾਸ਼ਨ ਤੇ ਹੋਰ ਸਮਾਨ ਬਹੁਤ ਇੰਨੀ ਤਾਦਾਦ 'ਚ ਪਹੁੰਚ ਚੁੱਕਾ ਹੈ, ਉਹ ਮਿਸਯੂਜ਼ ਵੀ ਹੋ ਰਿਹਾ, ਇੱਧਰ ਉੱਧਰ ਲੋੜਵੰਦਾਂ ਤੱਕ ਬਹੁਤ ਘੱਟ ਪਹੁੰਚ ਰਿਹਾ। ਇਸ ਕਰਕੇ ਜਿਹੜੀਆਂ ਵੀ ਸੰਸਥਾਵਾਂ ਜਿਹੜੀਆਂ ਸੇਵਾ ਕਰ ਰਹੀਆਂ, ਉਹਨਾਂ ਨੂੰ ਇਹੀ ਬੇਨਤੀ ਹੈ ਜੀ, ਰਿਕੁਆਇਰਮੈਂਟ ਜੋ ਹੈ ਉੱਥੇ ਕੈਂਪ ਲਾ ਕੇ ਵੀਰ ਬੈਠੇ ਹਨ, ਉਹਨਾਂ ਨਾਲ ਸੰਪਰਕ ਕੀਤਾ ਜਾਵੇ, ਉਹਨਾਂ ਤੱਕ ਸਮਾਨ ਪਹੁੰਚਾਇਆ ਜਾਵੇ ਤਾਂ ਕਿ ਅੱਗੇ ਪੂਰੀ ਤਰ੍ਹਾਂ ਛਾਣਬੀਨ ਕਰਕੇ ਲੋੜਵੰਦਾਂ ਤੱਕ ਉਹ ਪਹੁੰਚਾਇਆ ਜਾਵੇ। ਆਉਣ ਵਾਲੇ ਦਿਨਾਂ ਵਿੱਚ ਲਗਾਤਾਰ ਜਿੰਨੇ ਚਿਰ ਮਰਜ਼ੀ, 2-4 ਮਹੀਨੇ ਬਾਅਦ ਚ ਜ਼ਿਆਦਾ ਲੋੜ ਪੈਣੀ ਹੈ, ਜਦੋਂ ਪਾਣੀ ਘਟਣਾ ਉਸ ਤੋਂ ਬਾਅਦ ਜਿਹੜੀ ਲੋੜ ਪੈਣੀ ਹੈ, ਇਹ ਸੇਵਾ ਜਿਹੜੀ ਅਕਾਲ ਸਟੂਡੈਂਟ ਫੈਡਰੇਸ਼ਨ ਵੱਲੋਂ ਫਗਵਾੜੇ ਤੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਨਿਰੰਤਰ ਜਾਰੀ ਰਹੇਗੀ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।